ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ, ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਮੈਂ ਆਇਆ ਹੋਇਆ ਹਰਿਆਣੇ ਦੇ ਵਿੱਚ ਪੰਜੋਰ, ਤੇ ਅੱਜ ਤੁਹਾਨੂੰ ਕਰਾਉਣੇ ਆ ਦਰਸ਼ਨ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਪਾਤਸ਼ਾਹੀ ਪਹਿਲੀ। ਤੇ ਇਹ ਪੰਜੋਰ ਦੇ ਵਿੱਚ ਆ, ਤੇ ਇਹਦਾ ਇਤਿਹਾਸ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਵੀ ਮੈਂ ਇਸ ਇਹਦਾ ਇਤਿਹਾਸ ਗੁਰਦੁਆਰਾ ਸਾਹਿਬ ਦਾ ਇਦਾਂ ਵੀ ਜਦੋਂ ਗੁਰੂ ਨਾਨਕ ਦੇਵ ਜੀ ਤੀਸਰੀ ਉਦਾਸੀ ਵੇਲੇ ਉਹ ਉਰੇ ਆਏ ਸੀਗੇ, ਤੇ ਇਹ ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਆ ਪੰਜੋਰ ਦੇ ਵਿੱਚ। ਤੇ ਗੁਰਦੁਆਰਾ ਸਾਹਿਬ ਪਾਤਸ਼ਾਹੀ ਪਹਿਲੀ ਮੰਜੀ ਸਾਹਿਬ ਦਾ ਅੱਜ ਤੁਹਾਨੂੰ ਕਰਾਉਣੇ ਆ ਦਰਸ਼ਨ ਗੁਰਦੁਆਰਾ ਸਾਹਿਬ ਦੇ, ਤੇ ਇਹਦੇ ਇਤਿਹਾਸ ਦੀ ਫੋਟੋ ਹੈ, ਤੁਸੀਂ ਉਹ ਵੀਡੀਓ ਪੌਜ਼ ਕਰਕੇ ਐਂਡ ਦੇ ਵਿੱਚ ਜ਼ਰੂਰ ਪੜ੍ਹ ਸਕਦੇ ਹੋ। ਤੇ ਬਣੇ ਰਹੋ ਜੀ ਵੀਡੀਓ ਦੇ ਨਾਲ, ਜੇ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਨਾ ਜੀ। ਬਾਉਲੀ ਸਾਹਿਬ।